ਇਸ ਜਗ੍ਹਾ ਤੇ ਆਪਣੇ ਵਹੀਕਲ ਖੜ੍ਹੇ ਕਰ ਲੈਣਗੇ, ਠੀਕ ਹੈ। ਆਹ ਡੰਪ ਵਾਸਤੇ ਜਗ੍ਹਾ ਨਹੀਂ ਸੀ ਦਿੱਤੀ। ਜੇ ਨਹੀਂ ਤੁਸੀਂ ਬਾਜ ਆਏ ਤੇ ਮੈਂ ਤੁਹਾਡਾ ਜੋ ਵੀ ਆ ਬੋਰੀ ਬਿਸਤਰਾ ਇੱਥੋਂ ਗੋਲ ਕਰ ਦੇਣਾ। ਆਪਣੇ ਮੁਲਾਜ਼ਮਾਂ ਨੂੰ ਵੀ ਇੰਸਟਰਕਸ਼ਨ ਕਰ ਦਿੱਤੀ ਹੈ ਕਿ ਇਹਨਾਂ ਦਾ ਚੁੱਕ ਦਿਓ ਇਹਨਾਂ। ਕੀ ਮਹਾਦਾਗ ਹੈਗਾ, ਹੈਂ, ਆਹ ਕਿਉਂ ਹੋਇਆ, ਕੈਸਾ ਹੋਇਆ? ਆਹ ਇੱਕ ਦਿਨ ਦਾ ਤਾਂ ਕੰਮ ਨਹੀਂ, ਸਾਲਾਂ ਦਾ ਕੰਮ ਹੈਗਾ। ਕੂੜੇ ਦਾ ਡੰਪ ਹੈ। ਦੂਸਰਾ, ਕਾਰਪੋਰੇਸ਼ਨ ਜਿਹੜੀ ਕੰਪਨੀ ਨੂੰ ਆ ਜਗ੍ਹਾ ਸਾਡੇ ਕੋਲੋਂ ਵੈਸੇ ਅਸੀਂ ਉਹਨਾਂ ਨੂੰ ਟੈਂਪਰੇਰੀ ਬੇਸ ਤੇ ਦਿੱਤੀ ਹੈਗੀ ਸੀ ਕਿ ਇੱਥੇ ਆਪਣੇ ਵਹੀਕਲ ਖੜ੍ਹੇ ਕਰਨੇ, ਇੰਪਲਾਈਜ਼ ਨੇ, ਕੰਮ ਕਰਦੇ ਨੇ, ਇਸ ਜਗ੍ਹਾ ਤੇ ਆਪਣੇ ਵਹੀਕਲ ਖੜ੍ਹੇ ਕਰ ਲੈਣਗੇ, ਠੀਕ ਹੈ। ਆ ਡੰਪ ਵਾਸਤੇ ਜਗ੍ਹਾ ਨਹੀਂ ਸੀ ਦਿੱਤੀ, ਲੇਕਿਨ ਕੰਪਨੀ ਐਸਾ ਕਰਦੀ ਰਹੀ ਹੈ ਕਿ ਜਿੰਨਾ ਕੂੜੇ ਦੀ ਗੱਡੀਆਂ ਉਹ ਪਿੱਛੇ ਜਾ ਕੇ ਸਿੱਟਦੀ ਰਹੀ ਹੈ। ਔਰ ਅੱਜ ਮਾਰਨਿੰਗ ਹੀ ਮੈਂ ਦੇਖ ਰਿਹਾ ਹੈਗਾ, ਆ ਦੇਖੋ, ਪਤਾ ਸਵੇਰੇ ਸਵੇਰੇ ਮਾਰਨਿੰਗ ਹੀ ਆ ਕੇ ਕਿਸੇ ਨੇ ਇੱਥੇ ਹੀ ਕੂੜਾ ਸਿੱਟ ਦਿੱਤਾ ਹੈਗਾ। ਕੰਪਨੀ ਦੇ ਮੈਨੇਜਰ ਵੀ ਬੁਲਾਏ ਗਏ ਹੈਗੇ।
ਨਹੀਂ, ਪਰ ਇਹ ਤੇ ਡੰਪ ਬਣ ਗਿਆ ਨਾ ਰਣਜੀਤ ਐਵਨਿਊ ਇੱਕ ਤਰ੍ਹਾਂ ਕੂੜੇ ਦਾ।
ਆਹ ਕੂੜੇ ਦਾ ਡੰਪ ਕੀ ਕਵਾਂ, ਮਤਲਬ ਕਾਰਪੋਰੇਸ਼ਨ ਦਾ ਉਹਦੇ ਤੇ ਕੰਪਨੀ ਤੇ ਕੋਈ ਕੰਟਰੋਲ ਨਹੀਂ ਹੈਗਾ, ਆਪਣੀ ਮਰਜ਼ੀ ਕਰ ਰਹੇ ਹੈਗੇ। ਪਰਸੋਂ 2 ਦਿਨ ਪਹਿਲਾਂ ਮੇਰੀ ਕਮਿਸ਼ਨਰ ਸਾਹਿਬ ਨਾਲ, ਹਰਪ੍ਰੀਤ ਜੀ ਨਾਲ ਮੀਟਿੰਗ ਹੋਈ ਸੀ, ਇਸ ਮਸਲੇ ਤੇ ਬਹੁਤ ਚਰਚਾ ਹੋਈ, ਤੋ ਆਹ ਗੱਲ ਕੀਤੀ ਸੀ ਕਿ ਅੱਜ ਅਸੀਂ ਜੁਆਇੰਟ ਵੈਂਚਰ ਕਰਾਂਗੇ।
ਤਾਂ ਹੁਣ ਕੀ ਅੱਜ ਇੱਥੇ ਆਪਰੇਸ਼ਨ ਚਲਾਇਆ ਜਾ ਰਿਹਾ?
ਆਪਰੇਸ਼ਨ ਚਲਾਇਆ, ਜਿੰਨਾ ਆ ਜਿਹੜਾ ਡੰਪ ਹੈਗਾ, ਆ ਰਿਮੂਵ ਕੀਤਾ ਜਾਏਗਾ। ਇੱਥੋਂ ਜਾ ਕੇ ਡੰਪ ਤੇ ਮੇਨ ਜਿਹੜਾ ਉਧਰ ਹੈਗਾ, ਗ੍ਰੇਨ ਮਾਰਕੀਟ ਦੇ ਨਾਲ, ਉਧਰ ਇਹਨੂੰ ਸਾਰਾ ਸਿੱਟਣਾ ਹੈਗਾ। ਆਪਰੇਸ਼ਨ ਨੂੰ ਇੱਕ ਦਿਨ ਲੱਗੇ, 2 ਦਿਨ ਲੱਗੇ, ਸਾਡੇ ਵੀ ਜੇਸੀਬੀ ਵਗੈਰਾ ਲੱਗੀ ਹੈ, ਟਰਾਲੀਆਂ ਲੱਗੀਆਂ, ਕਾਰਪੋਰੇਸ਼ਨ ਦਾ ਵੀ ਲੱਗੀ ਹੈ। ਤੋ ਇਹਨੂੰ ਅੱਜ ਕੱਲ੍ਹ ਤੱਕ ਆ ਕਹਿ ਰਹੇ ਸਾਰਾ ਕਲੀਅਰ ਹੋ ਜਾਏਗਾ, ਕੱਲ੍ਹ ਨਹੀਂ ਤਾਂ ਪਰਸੋਂ ਤੱਕ ਹੋ ਜਾਏਗਾ।
ਰਣਜੀਤ ਐਵਨਿਊ ਇੱਥੇ ਕੂੜਾ ਵੀ ਸਾੜਦੇ ਸੀ ਲੋਕੀ ਬਹੁਤ ਜ਼ਿਆਦਾ।
ਤੋ ਐਸੇ ਨੂੰ ਹੀ ਆਹੀ ਕੰਪਨੀ ਵਾਲੇ ਹੀ ਕਰਦੇ ਸੀ। ਆ ਕੰਪਨੀ ਦੇ ਹੀ ਲੋਕ ਕੂੜਾ ਇਕੱਠਾ ਕਰਨਾ, ਬਾਅਦ ਵਿੱਚ ਇਹਨੂੰ ਸਾੜ ਦੇਣਾ ਹੈਗਾ। ਲੇਕਿਨ ਮੈਂ ਕੰਪਨੀ ਨੂੰ ਵੀ ਹੁਣ ਹੀ ਵਾਰਨ ਕਰ ਦਿੱਤਾ ਹੈਗਾ ਕਿ ਜਿੰਨਾ ਤੁਹਾਡਾ ਆ ਜਿਹੜਾ ਸਕ੍ਰੈਪ ਪਿਆ ਇੱਥੇ, ਇਹਨੂੰ ਵੀ 2 ਦਿਨ ਦੇ ਅੰਦਰ ਅੰਦਰ ਰਿਮੂਵ ਕਰ ਲਓ।
ਤੇ ਜਿਹੜਾ ਕੂੜਾ ਸੁੱਟਦੇ ਆ ਲੋਕ ਜਾਂ ਕੂੜੇ ਦਾ ਡੰਪ ਬਣਿਆ, ਉਹਦਾ ਹੱਲ ਕੀ, ਦੀ ਕੋਈ ਬਾਊਂਡੇਸ਼ਨ ਕੀਤੀ ਜਾਏਗੀ, ਬਾਊਂਡਰੀ ਕੀਤੀ ਜਾਏਗੀ ਇਹਦੀ?
ਹਾਂ ਹਾਂ, ਮੈਂ ਤੇ ਇੰਸਟਰਕਸ਼ਨ ਦੇ ਦਿੱਤੀ ਹੈਗੀ ਹੈ ਕਿ ਆ ਸਾਰੀ ਦੀ ਸਾਰੀ ਆਪਣੀ ਬਾਊਂਡਰੀ ਵਾਈਜ਼ ਕਰਕੇ ਤੇ ਮੈਂ ਕੰਪਨੀ ਨੂੰ ਉੱਥੋਂ ਆਊਟ ਕਰ ਰਿਹਾ ਹੈਗਾ।
ਅੱਛਾ ਜੀ।
ਮੈਂ ਕੰਪਨੀ ਨੂੰ ਇੱਥੋਂ ਕੱਢ ਰਿਹਾ।
ਪਰ ਸਰ, ਖਾਲੀ
ਜੇ ਇਹਨਾਂ ਨੂੰ ਮੈਂ ਕਹਿ ਤਾ ਕਿ ਤੁਹਾਡਾ ਜੇ ਵਹੀਕਲ ਲੱਗ ਰਹੇ ਇੱਕ ਲਾਈਨ 'ਚ, ਉੱਥੇ ਲੱਗਣਗੇ, ਜੇ ਨਹੀਂ ਤੁਸੀਂ ਬਾਜ ਆਏ ਤੇ ਮੈਂ ਤੁਹਾਡਾ ਜੋ ਵੀ ਆ ਬੋਰੀ ਬਿਸਤਰਾ ਇੱਥੋਂ ਗੋਲ ਕਰ ਦੇਣਾ। ਆਪਣੇ ਮੁਲਾਜ਼ਮਾਂ ਨੂੰ ਵੀ ਇੰਸਟਰਕਸ਼ਨ ਕਰ ਦਿੱਤੀ ਹੈ ਕਿ ਇਹਨਾਂ ਦਾ ਚੁੱਕ ਦਿਓ ਇਹਨਾਂ ਦਾ।
ਮੇਰਾ ਸਵਾਲ ਹੈ, ਜਿਹੜਾ ਲੋਕੀ ਕੂੜਾ ਸੁੱਟਦੇ ਇੱਥੇ,
ਹਾਂ ਹਾਂ, ਨਹੀਂ, ਲੋਕ ਨਹੀਂ ਸਿੱਟਦੇ ਸਰ, ਆ ਨਾ ਕਰੋ। ਲੋਕ ਐਸੇ ਨਹੀਂ ਹੈ ਕਿ ਇੱਥੇ ਆ ਕੇ ਲੋਕ ਕੂੜਾ ਸਿੱਟਣਗੇ। ਆ ਕੰਪਨੀ ਹੀ ਬਦਮਾਸ਼ੀ ਕਰ ਰਹੀ ਹੈ, ਜਿਹੜੀ ਕੰਪਨੀ ਕਾਰਪੋਰੇਸ਼ਨ ਦਾ ਕੰਮ ਕਰ ਰਹੀ ਹੈ।
ਤੇ ਹੁਣ ਇਹਨਾਂ ਖਿਲਾਫ ਕੋਈ ਕਾਰਵਾਈ ਕੀਤੀ ਜਾਏਗੀ?
ਅਸੀਂ ਤੇ ਮੈਂ ਤਾਂ ਕਹਿ ਤਾ, ਜੇ ਕੰਪਨੀ ਦਾ ਹੈਗਾ, ਇਹਨਾਂ ਦੀ ਗੱਡੀਆਂ ਬਾਊਂਡ ਕਰ ਲਓ। ਮੈਂ ਗੱਡੀਆਂ ਛੱਡਣੀਆਂ ਨਹੀਂ ਹੈਗੀਆਂ, ਇਹਨਾਂ ਦੀ ਗੱਡੀਆਂ ਨਹੀਂ ਛੱਡਣੀਆਂ ਉਹ। ਲੇਕਿਨ ਕੰਪਨੀ ਦਾ ਟਾਈ ਅਪ ਹੈਗਾ ਕਾਰਪੋਰੇਸ਼ਨ ਦੇ ਨਾਲ, ਜੋ ਵੀ ਐਕਸ਼ਨ ਉਹੀ ਲੈ ਸਕਦੇ ਇਹਨਾਂ ਤੇ, ਕੋਈ ਵੀ ਇਕਨੋਮਿਕਲ।
ਇਹਨੂੰ ਜਗ੍ਹਾ ਨੂੰ ਖੂਬਸੂਰਤ ਬਣਾਇਆ ਜਾਏਗਾ?
ਬਹੁਤ ਕਰਾਂਗੇ। ਪਹਿਲਾਂ ਇੱਕ ਵਾਰੀ ਇਹਨੂੰ ਰਿਮੂਵ ਕਰ ਲਈਏ, that's our first step.
ਟੋਟਲ ਰਿਮੂਵ ਹੋਣ ਤੋਂ ਬਾਅਦ ਇਹਨਾਂ ਨੇ ਆ ਜਿਹੜਾ ਡੰਪ ਯਾਰਡ ਬਣਾਇਆ, ਤੁਸੀਂ ਦੇਖ ਰਹੇ, ਸਾਰਾ ਡੰਪ ਯਾਰਡ ਹੈਗਾ, ਹਨਾ? ਤੇ ਆਹ ਗੱਡੀਆਂ ਵਗੈਰਾ ਇਹਨਾਂ ਦੀ ਰਿਮੂਵ ਕਰ ਦਈਏ ਤੇ ਇਹਨੂੰ ਜਗ੍ਹਾ ਨੂੰ ਪਲੇਨ ਕਰਕੇ ਇਹਨੂੰ ਪੂਰੀ ਇੱਥੇ ਗ੍ਰੀਨ ਬੈਲਟ ਅਸੀਂ ਡਿਵੈਲਪ ਕਰਾਂਗੇ ਪੂਰੀ, ਮਤਲਬ ਪੇੜ ਲਾ ਦੇਵਾਂਗੇ ਇੱਥੇ।
ਤੇ ਜਿਸ ਤਰੀਕੇ ਨਾਲ ਬੜਾ ਪੌਸ਼ ਇਲਾਕਾ ਹੈ, ਤੁਸੀਂ ਸਮਝਦੇ ਹੋ ਕਿ ਇਹ ਇੱਕ ਤਰ੍ਹਾਂ ਦਾ ਦਾਗ ਸੀ ਜਿਹੜਾ?
ਬਿਲਕੁਲ ਦਾਗ ਹੀ ਮਹਾਦਾਗ ਹੈਗਾ ਹੈ। ਆ ਕਿਉਂ ਹੋਇਆ, ਕੈਸਾ ਹੋਇਆ? ਆਹ ਇੱਕ ਦਿਨ ਦਾ ਤਾਂ ਕੰਮ ਨਹੀਂ, ਸਾਲਾਂ ਦਾ ਕੰਮ ਹੈਗਾ, ਹਨਾ? ਇੱਕ 2-3 ਮਹੀਨੇ ਦਾ ਕੰਮ ਨਹੀਂ ਹੈਗਾ। ਆ ਤੁਸੀਂ ਗੱਡੀਆਂ ਦੇ ਸਕ੍ਰੈਪ ਦੇਖ ਰਹੇ ਹੋ, ਆ ਵੀ 2-3 ਸਾਲ ਦੇ ਹੈਗੇ ਆ। ਚਲੋ, ਹੁਣ ਜਿਹੜੇ ਕਮਿਸ਼ਨਰ ਸਾਹਿਬ ਹੈਗੇ ਹਰਪ੍ਰੀਤ ਜੀ, ਧਿਆਨ ਦੇ ਰਹੇ ਹੈਗੇ ਇਹਦੇ ਤੇ ਮੇਰੇ ਨਾਲ ਮਿਲ ਕੇ। ਤੋ ਪਹਿਲਾਂ ਜੋ ਹੋ ਗਿਆ ਉਹ ਤੇ ਵਾਪਸ ਨਹੀਂ ਆ ਸਕਦਾ, ਲੇਕਿਨ ਅਸੀਂ ਹੁਣ ਇਹਨੂੰ ਠੀਕ ਕਰਕੇ ਦਮ ਲਵਾਂਗੇ।
ਡੰਪ ਖਤਮ ਕੀਤਾ ਜਾਏਗਾ?
ਬਿਲਕੁਲ 100%, 100% ਨਾ। ਮੈਂ ਤੇ ਚੈਨ ਨਾਲ ਨਹੀਂ ਬੈਠਣਾ ਜਿੰਨੀ ਦੇਰ ਆ ਡੰਪ ਨਹੀਂ ਰਿਮੂਵ ਹੁੰਦਾ। ਮੈਂ ਆਪਣੇ ਸਾਰੇ ਐਕਸੀਅਨ ਸਾਹਿਬ, ਐਕਸੀਅਨ ਸਾਹਿਬ ਆਈਏ, ਐਕਸੀਅਨ ਸਾਹਿਬ, ਐਸਸੀ, ਐਸਡੀਓ ਸਾਹਿਬ ਨੂੰ ਕਹਿ ਦਿੱਤਾ ਕਿ ਇਹਨੂੰ ਵਾਰ ਫੁੱਟ ਤੇ ਕੰਮ ਕਰਨਾ ਹੈਗਾ। ਅਸੀਂ ਜਿੰਨੀ ਦੇਰ ਆ 2 ਦਿਨ ਕਹਿ ਰਹੇ, ਮੈਂ ਸਮਝਦਾ 3 ਕੁ ਦਿਨ ਤੱਕ ਹੋ ਜਾਏਗਾ, 3 ਦਿਨ ਤੱਕ ਹੋ ਜਾਏਗਾ।
ਸਾਰੀ ਸਫਾਈ ਹੋ ਜਾਏਗੀ?
ਹੋ ਜਾਣੀ ਚਾਹੀਦੀ।
ਰਣਜੀਤ ਐਵਨਿਊ ਦੀ ਵੱਖਰੀ ਦਿੱਖ ਨਜ਼ਰ ਆਏਗੀ ਹੁਣ?
ਆਣੀ ਹੀ ਚਾਹੀਦੀ ਹੈ। ਰਣਜੀਤ ਐਵਨਿਊ ਹੋਵੇ ਔਰ ਐਸੀ ਲੁੱਕ ਹੋਵੇ, ਕੋਈ ਮਤਲਬ ਨਹੀਂ ਹੈਗਾ। ਆ ਹੋ ਸਕਦਾ ਡੰਪ ਯਾਰਡ ਜਿਹੜਾ ਇਹਨਾਂ ਦੇ ਕੰਪਨੀ ਦਾ ਬਣਾਇਆ ਆ, 2, 4, 5 ਦਿਨ ਹੋਰ ਇਹਨੂੰ ਲੱਗ ਜਾਣ ਚੁੱਕਣ ਵਾਸਤੇ, ਤੋ ਆ ਵੀ ਖਤਮ ਕਰ ਦੇਵਾਂਗੇ ਸਾਰਾ। ਇੱਥੇ ਮੈਂ ਟੋਟਲ ਵਾਲ ਕਰ ਦੇਣੀ ਹੈ ਤਾਂ ਕਿ ਐਸੀ ਨੌਬਤ ਹੀ ਨਾ ਆਵੇ। ਹੁਣ ਵੀ ਅੱਜ ਸਵੇਰੇ ਰਕਸ਼ੇ ਆ ਰਹੇ ਹੈਗੇ ਸੀ, ਹੁਣ ਇਧਰੋਂ ਦੇਖ ਕੇ ਵਾਪਸ ਹੋਏ ਕੂੜੇ ਦੇ, ਇੱਧਰ ਡੰਪ ਬਣਾਈ ਜਾ ਰਹੇ ਹੈਗੇ। ਕੰਪਨੀ ਦੇ ਬੰਦੇ ਬੈਠੇ ਹੈਗੇ ਆ, ਕਾਰਪੋਰੇਸ਼ਨ ਨਾਲ ਕੰਟੈਕਟ ਹੈਗਾ ਆ। ਡਾਕਟਰ ਸਾਹਿਬ, ਆ ਡਾਕਟਰ ਕਿਰਨ ਨੇ, ਇਹਨਾਂ ਨੂੰ ਵੀ ਇੰਸਟਰਕਸ਼ਨ ਦੇ ਦਿੱਤੀ ਹੈਗੀ ਹੈ, ਕਹਿ ਦਿੱਤਾ ਹੈਗਾ ਆ। ਡਾਕਟਰ ਸਾਹਿਬ ਵੀ ਨੇ ਭਰੋਸਾ ਦਵਾਇਆ ਕਿ ਮੈਂ ਪਰਸਨਲ ਪੂਰਾ ਕੇਅਰ ਕਰਾਂਗਾ, ਡੇ ਟੂ ਡੇ ਮੋਨੀਟਰ ਕਰਾਂਗਾ ਕਿ ਇਧਰ ਐਸਾ ਨਹੀਂ ਹੋਏਗਾ।